ਮੈਂ ਅਸੀ ਕੁਲਵਿੰਦਰ ਸਿੰਘ ਮੁਖਵਸਾਣਾ ਸਦਰਮਿਸਰ ਇੱਕ ਮਿਤੀ 6 ਜੁਲਾਈ 2024 ਨੂੰ ਇੱਕ ਅਪਰਨਕੁਆਰੀ ਕੇਸ ਦਰਜ ਹੋਇਆ ਹੈ ਜਿਹਦੀ ਨੂੰ ਕਰੀ ਐਡੀਸੀ ਦੀ ਹਟਕਾ ਸਦਰਮਨ ਵੱਲ ਦਿੱਤੀ ਗਈ ਹੈ ਉਹ ਕਿਰਨਦੀਪ कौर ਕੋਲੋਂ ਜਿਹੜਾ ਉਹਨੂੰ ਕਾਦੀ ਲਗਵਾਈ ਗਈ ਸੀ ਦਰਵਾਜ਼ੇ ਤੇ ਪਰ ਫਲਕਸ ਸੰਦੀਪ ਸਿੰਘ ਦੇਦੀ ਸੀ ਠੀਕ ਹੈ ਜੀ ਉਸ ਤੋਂ ਬਾਅਦ ਉਹਦੇ ਵਿੱਚ ਅਲੀਗੇਸ਼ਨ ਲਗਾਏ ਜਾਂਦੇ ਜਿਹੜਾ ਲਗਾਏ ਜਾਂ ਕਰਨਦੀ ਪਰ ਉਹਨੇ ਸੰਦੀਪ ਦੇਦੀ ਦੇ ਸਾਰਾ ਸਰੀਰ ਹਕੀਕਤ ਉਹਦੀ ਮਰਜ਼ੀ ਦਾ ਦਿਨ ਉਹਨਾਂ ਦਾ ਸਬੰਧ ਬਣਾਇਆ ਜੋ ਮਕਦਮਾ ਦਰਜ ਕਰਕੇ ਤੀਜਵਲ ਵਿੱਚ ਲਿਆਂਦੀ ਜੋ ਸੰਦੀਪ ਵਾਦੀ ਨੂੰ ਕੱਲ ਮਿਤੀ ਅੱਜ ਮਿਤੀ 21 6 ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦਾ ਰਿਮਾਂਡ ਜਿਹੜਾ ਦੋ ਦਿਨ ਦਾ ਮਿਲਿਆ ਗਿਆ ਜੱਜ ਸਾਹਿਬ ਨੇ ਉਹਨੂੰ ਰਿਮਾਂਡ ਹੀ ਦਿੱਤਾ ਤੇ ਬਰਜਿਸ਼ਨ ਮਾਰਕੀ ਦਿੱਤਾ ਸਰ ਖੁਸ਼ੀ ਸਹਿਵਾਂ ਚਾਹ ਹੈ ਕਿ ਉਹ ਬੋਸ਼ੀਏ ਇੱਕ ਬਲਤਿਕ ਪ੍ਰਿਆਰਿਕ 4 ਸਾਲਾਂ ਨੂੰ ਬਗੜਾ ਵੀ ਕੱਢਿਆ ਜਾ ਰਹੀ ਹੈ ਇਸ ਮੇਰੇ ਇਹਦੀ ਬਰੀ ਦਰਨੀ ਤਾਂ 3 ਪਤਾ ਲਗਾਇਆ ਜਾਏਗਾ ਅਰੇ ਜੀ ਇਸ ਪਾਰੀ ਉੱਤੋਂ ਲੱਗੇ ਤੇ ਕੋਈ ਫੈਲ ਨਾ ਮੌਂਮੀ ਤੇ ਮੰਡਰਸ ਪਹਿਲਾਂ ਵੀ ਕਈ ਮੌਲੇ ਦੇ ਅਫਸਰ ਜਿਹੜੇ ਆ ਪਤੀ ਪਤਨੀ ਦੇ ਚੱਲਦੇ ਪਹਿਲਾਂ ਰਸ਼ੀ ਬੇਦੀ ਪਤਨੀ ਜਿਹੜੀ ਉਹਦੇ ਨਾਲ ਚੱਲਦੇ ਪਿਆ ਉਹਦੇ ਵਿੱਚ ਵੀ ਚੱਲਦੇ ਪਿਆ ਔਰ ਕ੍ਰਿਮੀਨਲ ਵੀ ਚੱਲਦੇ ਪਏ ਜੀ ਇਸ ਪਾਰੀ ਸੱਟਾ ਆਪਣਾ ਚੁੱਕੋ ਲਿਖੀ ਇਹ ਆਪਣੀ ਰਾਮਜੀ throਟ ਤੋਂ ਕਿਸੇ ਹਟੋ ਜੋ